ਮੱਛੀ ਪਾਲਣ ਬੜਾ ਲਾਹੇਵੰਦ ਧੰਦਾ ਹੈ ਜੀ। ਕਿਸਾਨਾਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਧੰਦੇ ਨੂੰ ਅਪਣਾਓ। ਇਹ ਪੱਛਮੀ ਬੰਗਾਲ ਜਾਂ ਬੰਬੇ ਸਾਈਡ ਹੀ ਪਾਈ ਜਾਂਦੀ ਸੀ, ਹੋਰ ਕਿਤੇ ਮੱਛੀ ਜਿਹੜੀ ਨਹੀਂ ਹੁੰਦੀ ਸੀ ਜਿਹੜੀ ਖਾਣ ਦੇ ਯੋਗ ਹੋਵੇ।
ਵਧੀਆ ਨਸਲ ਦੀਆਂ ਬਰੀਡ ਤੋਂ ਆਪਾਂ ਬੱਚੇ ਸਪਾਨ ਲੈ ਕੇ ਉਹ ਸਪਲਾਈ ਕਰਦੇ ਹਾਂ ਕਿਸਾਨਾਂ ਨੂੰ। 500 ਕਿਲੋ ਮੱਛੀ ਪੈਦਾ ਹੁੰਦੀ ਹੈ ਤੇ ਜੇ 100 ਰੁਪਏ ਦੇ ਹਿਸਾਬ ਨਾਲ ਵੀ ਲਾਓ ਤੁਸੀਂ ਤਾਂ 6 6.5 ਲੱਖ ਦੀ ਹੋਊ।
ਇਹ ਮੱਛੀ ਪੁੰਗ ਫਾਰਮ ਬਰੀਡ ਦੋਸਾਂਝ ਨਾਭਾ, ਜਿਹੜਾ ਕਿ ਤਕਰੀਬਨ 1971 ਦੇ ਵਿੱਚ ਇੱਕ ਸਦੀ, ਅੱਧੀ ਸਦੀ ਪਹਿਲਾਂ ਇੱਥੇ ਡਿਵੈਲਪ ਹੋਇਆ ਸੀਗਾ, ਇਹਦਾ ਅੱਜ ਦੌਰਾ ਕੀਤਾ। ਉਹਦਾ ਕਾਰਨ ਇਹ ਹੈ ਕਿ Bhangvant Mann ਸਰਕਾਰ ਵੱਲੋਂ ਗ੍ਰਾਂਟ ਜਾਰੀ ਕੀਤੀ ਗਈ ਇਹਦੀ ਚਾਰ ਦੀਵਾਰੀ ਵਾਸਤੇ ਤੇ ਪੌਂਡ ਨਵੇਂ ਬਣਾਉਣ ਵਾਸਤੇ। ਤੇ ਮੱਛੀ ਪਾਲਣ ਬੜਾ ਲਾਹੇਵੰਦ ਧੰਦਾ ਹੈ ਜੀ। ਕਿਸਾਨਾਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਧੰਦੇ ਨੂੰ ਅਪਣਾਓ ਔਰ ਬਹੁਤ ਬੈਨੀਫਿਟ ਹੈ ਇਸ ਧੰਦੇ ਦਾ ਔਰ ਬਹੁਤ ਅੱਛੀ ਅੱਛੀ ਤੁਸੀਂ ਕਮਾਈ ਕਰ ਸਕਦੇ ਹੋ। ਇਹਦੇ ਵਿੱਚ ਤਕਰੀਬਨ 6 ਕਿਸਮ ਦੀਆਂ ਮੱਛੀਆਂ ਜਿਹੜੀਆਂ ਨੇ, ਉਹਦੇ ਬੱਚੇ ਜਿਹੜੇ ਆ, ਜਿਹੜੇ ਅੰਡੇ ਤੋਂ ਤਿਆਰ ਕਰਕੇ, ਅੰਡੇ ਤੋਂ ਤਿਆਰ ਕਰਨ ਦਾ ਭਾਵ ਹੈ ਕਿ ਹੀਰਾ ਲਾਲ ਨਾਂ ਦਾ ਇੱਕ ਵਿਅਕਤੀ ਸੀਗਾ 1957 ਦੇ ਵਿੱਚ, ਜਿਨ੍ਹਾਂ ਨੇ ਖੋਜ ਕੀਤੀ। ਉਸ ਤੋਂ ਪਹਿਲਾਂ ਮੱਛੀ ਜਿਹੜੀ ਹੈ ਇਹ ਪੱਛਮੀ ਬੰਗਾਲ ਜਾਂ ਬੰਬੇ ਸਾਈਡ ਹੀ ਪਾਈ ਜਾਂਦੀ ਸੀ, ਹੋਰ ਕਿਤੇ ਮੱਛੀ ਜਿਹੜੀ ਨਹੀਂ ਹੁੰਦੀ ਸੀ ਜਿਹੜੀ ਖਾਣ ਦੇ ਯੋਗ ਹੋਵੇ। ਤੇ ਇਹਦੀ ਫਿਰ ਕਾਢ ਕੀਤੀ ਅੰਡੇ ਤੋਂ ਇਹ ਤਿਆਰ ਕਰਕੇ ਤੇ ਇਹ ਬਰੀਡ ਜਿਹੜੀ ਤਿਆਰ ਕੀਤੀ ਜਾਂਦੀ, ਇਹਦੇ ਵਿੱਚ ਦੇਸ ਜੀ। ਇਹ ਤਕਰੀਬਨ ਤਕਰੀਬਨ ਐਂ ਸਮਝ ਲਓ ਕਿ ਫਰਵਰੀ ਤੋਂ ਲੈ ਕੇ ਅਗਸਤ ਤੱਕ ਚੱਲਦਾ ਜੀ ਔਰ ਅਗਸਤ ਤੋਂ ਲੈ ਕੇ ਮਾਰਚ ਤੱਕ ਬੰਦ ਰਹਿੰਦਾ ਜੀ। 6 ਮਹੀਨੇ ਚੱਲਦਾ, 6 ਮਹੀਨੇ ਬੰਦ ਰਹਿੰਦਾ, ਕਿਉਂਕਿ ਗਰਮੀ ਦੇ ਵਿੱਚ ਇਹ ਬਰੀਡ ਪੈਦਾ ਨਹੀਂ ਹੋ ਸਕਦੀ ਤੇ ਇੱਥੋਂ ਸਰਦੀ ਦੇ ਵਿੱਚ ਪੈਦਾ ਨਹੀਂ ਹੋ ਸਕਦੀ, ਗਰਮੀ 'ਚ ਪੈਦਾ ਹੁੰਦੀ ਹੈ।
ਨਹੀਂ, ਸਰਦੀ ਦੇ
ਤੇ ਇਹਦੀ ਜਿਹੜੀ ਪਹੁੰਚ ਹੈ ਜੀ, ਯਾਨੀ ਕਿ ਲੈਣ ਵਾਸਤੇ ਜਿਹੜੇ ਆਉਂਦੇ ਆ, ਉਹ ਪਟਿਆਲਾ ਜ਼ਿਲ੍ਹਾ ਤਾਂ ਹੈ ਹੀ ਹੈ, ਸੰਗਰੂਰ, ਮਲੇਰਕੋਟਲਾ, ਇੱਧਰ ਚੰਡੀਗੜ੍ਹ, ਸਾਰੇ ਲੋਕ ਦੂਰੋਂ ਦੂਰੋਂ ਵੀ ਇੱਥੇ ਉਹ ਬਰੀਡ ਲੈ ਕੇ ਜਾਂਦੇ ਆ। 25 ਲੱਖ ਤੋਂ ਲੈ ਕੇ ਉਹਦੇ ਆਸ-ਪਾਸ ਪ੍ਰੋਡਕਸ਼ਨ ਜਿਹੜੀ ਹੁੰਦੀ ਹੈ, ਕਿਉਂਕਿ ਇਹ 'ਚ ਮਰਦੀਆਂ ਬਹੁਤ ਨੇ ਜੀ, ਯਾਨੀ ਕਿ 100 ਦੇ ਵਿੱਚੋਂ ਜੇ ਆਪਾਂ ਪਰਸੈਂਟੇਜ ਲਾਈਏ, 80% ਮਰ ਜਾਂਦੇ ਨੇ, 20% ਬਚਦੀਆਂ ਨੇ, ਉਹ ਸਪੌਨ ਹੁੰਦਾ ਜੀ।
ਪ੍ਰੋਡਕਸ਼ਨ ਉਹ ਸਪਾਨ ਹੁੰਦਾ।
ਤੇ ਉਹ ਫਿਰ ਜਿਹੜੀਆਂ ਬਰੀਡ ਜਿਹੜੀਆਂ ਨੇ ਅੱਗੇ ਅੱਗੇ ਵੇਚੀਆਂ ਜਾਂਦੀਆਂ ਨੇ। ਔਰ ਇਹ ਧੰਦੇ ਦੇ ਵਿੱਚ ਸਰਕਾਰ ਦੀ ਇਹ ਜਿਹੜੀ ਆ ਪਹਿਲ ਆ ਕਿ ਇਸ ਧੰਦੇ ਨੂੰ, ਮੁਨਾਫੇ ਦਾ ਧੰਦਾ ਤਾਂ ਹੈ ਹੀ ਹੈ, ਇਹਨੂੰ ਡਿਵੈਲਪ। ਮੁੱਖ ਮੰਤਰੀ ਪੰਜਾਬ ਸਰਦਾਰ Bhangvant Mann ਜੀ ਦਾ ਧੰਨਵਾਦ ਕਰਦੇ ਹਾਂ ਕਿ ਸਪੈਸ਼ਲ ਗ੍ਰਾਂਟ ਭੇਜ ਕੇ 50 ਲੱਖ ਦੇ ਆਸ-ਪਾਸ ਦੀ ਗ੍ਰਾਂਟ ਇੱਥੇ ਆਈ ਹੈ। ਉਹਦੇ ਨਾਲ ਚਾਰ ਦੀਵਾਰੀ ਔਰ ਨਵੇਂ ਪੌਂਡ ਬਣ ਰਹੇ ਨੇ, ਮੁਲਾਜ਼ਮਾਂ ਨੂੰ ਅੱਛੇ ਤਰੀਕੇ ਨਾਲ ਇੱਥੇ ਰਹਿਣ ਸਹਿਣ ਦਾ ਸਾਰਾ ਕੁਝ ਪ੍ਰਬੰਧ ਕੀਤਾ ਹੋਇਆ ਤੇ ਬਹੁਤ ਹੀ ਵਧੀਆ ਇਹ ਜਿਹੜਾ ਬਰੀਡ ਹੈ ਜੀ, ਬਹੁਤ ਹੀ ਵਧੀਆ ਟੈਕਨੀਕ ਹੈ। ਕਿਸਾਨ ਭਰਾਵਾਂ ਨੂੰ ਬੇਨਤੀ ਕਰਦਾ ਕਿ ਆਪਾਂ ਕਣਕ ਤੇ ਝੋਨੇ ਦੇ ਚੱਕਰ ਤੋਂ ਨਿਕਲ ਕੇ ਆਪਾਂ ਮੱਛੀ ਫਾਰਮ ਨੂੰ ਅਪਣਾਓ ਤੇ ਵੱਧ ਤੋਂ ਵੱਧ ਪੈਸੇ ਕਮਾਓ। ਉਹ ਹਜੇ ਤਾਂ ਕੋਈ ਫੈਸਲਾ ਆਇਆ ਨਹੀਂ ਜੀ, ਜ਼ਮਾਨਤ ਲੱਗੀ ਹੋਈ ਹੈ। ਬਾਕੀ ਮਾਨਯੋਗ ਅਦਾਲਤ ਦੇ ਉੱਪਰ ਡਿਪੈਂਡ ਕਰਦਾ ਜੀ ਕਿ ਉਹਨਾਂ ਨੇ ਕਿਵੇਂ ਇਹ ਸਾਰਾ ਕਾਨੂੰਨੀ ਤੌਰ ਤੇ ਪ੍ਰਕਿਰਿਆ ਨੂੰ ਦੇਖਣਾ ਜੀ। ਉਮੀਦ ਕਰਦੇ ਹਾਂ ਕਿ ਕੇਜਰੀਵਾਲ ਸਾਹਿਬ ਜਲਦੀ ਬਾਹਰ ਆਉਣਗੇ। ਹਾਂ, ਜਲੰਧਰ ਜਿਮਨੀ ਚੋਣ ਹੈ ਜੀ। ਸਾਡੇ ਜਿਹੜੇ ਪਹਿਲਾਂ ਐਮਐਲਏ ਹੁੰਦੇ ਸੀ ਉਹ ਰਿਜ਼ਾਈਨ ਕਰ ਗਏ ਸੀਗੇ, ਪਾਰਟੀ ਛੱਡ ਗਏ ਸੀਗੇ ਤੇ ਹੁਣ ਨਵੀਂ ਜਿਮਨੀ ਚੋਣ ਹੋ ਰਹੀ ਹੈ ਤੇ Aam Aadmi Party ਤਕੜੇ ਹੋ ਕੇ ਅੱਛੇ ਤਰੀਕੇ ਨਾਲ ਅਸੀਂ ਪੂਰੇ ਪੈਰਾਂ ਤੇ ਪੂਰਾ ਕੰਸੰਟਰੇਟ ਹੋ ਕੇ ਆਪਣੇ ਪੂਰਾ ਘਰ ਘਰ ਜਾਵਾਂਗੇ, ਆਪਣੀ ਪਾਰਟੀ ਦੀਆਂ ਨੀਤੀਆਂ ਦੱਸਾਂਗੇ ਔਰ ਪ੍ਰਮਾਤਮਾ ਕਿਰਪਾ ਕਰੇ ਜਲੰਧਰ ਦੀ ਜ਼ਿਮਨੀ ਚੋਣ Aam Aadmi ਪਾਰਟੀ ਜਿਹੜੀ ਹੈ ਵੱਡੇ ਫਰਕ ਨਾਲ ਜਿੱਤੇਗੀ।
ਕਹਿੰਦੇ ਅਕਾਲੀ ਦਲ ਤੇ ਬੀਜੇਪੀ ਇੱਕ ਮੰਚ ਤੇ ਹੋ ਰਹੇ ਨੇ ਜਲੰਧਰ ਜਿਮਨੀ ਚੋਣ ਲਈ।
ਦੇਖੋ, ਉਹ ਤਾਂ ਹੁਣ ਪਤਾ ਨਹੀਂ ਜੀ, ਇੱਕ ਮੰਚ ਤੇ ਹੁਣ ਦੋ ਮੰਚ ਤੇ ਹੋਣ ਜੀ, ਇਹ ਤਾਂ ਉਹਨਾਂ ਦੀ ਪਾਲਿਸੀ ਆ, ਉਹਨਾਂ ਦਾ ਹੀ ਹੈਗਾ ਸਿਸਟਮ। Aam Aadmi ਪਾਰਟੀ ਇਸ ਵਕਤ ਸਰਕਾਰ ਦੇ ਵਿੱਚ ਹੈ ਔਰ Aam Aadmi ਪਾਰਟੀ ਦੇ ਹੀ ਪਹਿਲਾਂ ਐਮਐਲਏ ਸੀਗੇ। ਸੋ ਸਾਡੀ ਕੋਸ਼ਿਸ਼ ਹੈ ਕਿ ਸਾਡੀ ਜਿਹੜੀ ਸੀਟ ਉਹ ਖਾਲੀ ਹੋਈ ਹੈ, Aam Aadmi ਪਾਰਟੀ ਦੁਬਾਰਾ ਜਿੱਤੇ।
ਇੱਥੇ ਸਾਰਾ ਸਰਕਾਰੀ ਮੱਛੀ ਫਾਰਮ ਬੀੜ ਸਾਨ ਤੋਂ ਸਾਡਾ ਹਰ ਸਾਲ 1 ਕਰੋੜ 25 ਲੱਖ ਦਾ ਟਾਰਗੇਟ ਹੁੰਦਾ ਸਾਡਾ। ਅਸੀਂ ਇੱਥੇ ਵਧੀਆ ਨਸਲ ਦੀਆਂ ਬਰੀਡ ਤੋਂ ਆਪਾਂ ਬੱਚੇ ਸਪਾਨ ਲੈ ਕੇ ਉਹ ਸਪਲਾਈ ਕਰਦੇ ਹਾਂ ਕਿਸਾਨਾਂ ਨੂੰ, ਜੋ ਕਿ 100 ਰੁਪਏ ਹਜ਼ਾਰ ਹੈ, ਸਬਸਿਡੀ ਰੇਟ 'ਤੇ ਦਿੱਤਾ ਜਾਂਦਾ। ਅਤੇ ਬਾਕੀ ਸਾਡੇ ਇੱਥੇ ਕਾਫੀ ਫਾਰਮ ਦੀ ਮੁਰੰਮਤ ਹੋ ਰਹੀ ਹੈ। ਐਮਐਲਏ ਸਾਹਿਬ ਨੇ ਵਿਜ਼ਿਟ ਕੀਤਾ, ਬਹੁਤ ਬਹੁਤ ਧੰਨਵਾਦ। ਇਹਨਾਂ ਨੇ ਸਾਰਾ ਬਹੁਤ ਆਪਣਾ ਇੰਟਰਸਟ ਲੈ ਕੇ ਇੱਥੇ ਕੰਮ ਕਰਾਇਆ। ਇਹ ਝੋਨੇ ਅਤੇ ਕਣਕ ਤੋਂ ਇਹ ਕਿਸਾਨਾਂ ਨੂੰ ਇੱਧਰ ਵੀ ਆਉਣਾ ਚਾਹੀਦਾ, ਕਿਉਂਕਿ ਜਿਹੜੀ ਫਿਸ਼ਰੀ ਹੈਗਾ ਇਹਦੇ 'ਚ ਤੁਸੀਂ ਜਿਵੇਂ 2.5 ਏਕੜ 'ਚ ਕੰਮ ਕਰਦੇ ਹੋ, ਉਹਦੇ ਤੁਹਾਡੀ ਜਿਹੜੀ ਪ੍ਰੋਡਕਸ਼ਨ ਹੈਗੀ ਹੈ ਉਹ 6.5 ਟਨ ਹੁੰਦੀ ਹੈ, ਯਾਨੀ ਕਿ 6500 ਕਿਲੋ ਮੱਛੀ ਪੈਦਾ ਹੁੰਦੀ ਹੈ। ਅਤੇ ਜੇ 100 ਰੁਪਏ ਦੇ ਹਿਸਾਬ ਨਾਲ ਵੀ ਲਾਓ ਤੁਸੀਂ ਤਾਂ 6, 6.5 ਲੱਖ ਦੀ ਹੋ ਗਈ। ਅਤੇ ਖਰਚੇ ਕੱਢ ਕੇ ਵੀ ਤੁਹਾਨੂੰ 2 ਲੱਖ ਦੇ ਖਰਚੇ, ਫੀਡ ਦੇ ਖਰਚੇ, ਬਿਜਲੀ ਦੇ ਖਰਚੇ, ਚੌਕੀਦਾਰ ਦੇ ਖਰਚੇ, ਆਪਣੀ ਵੀ ਬੰਦੇ ਦੀ ਦਿਹਾੜੀ ਵੀ ਗਿਣ ਲਓ ਤਾਂ ਵੀ ਤੁਹਾਨੂੰ ਮਤਲਬ 1.25 ਲੱਖ ਰੁਪਈਆ ਕਿੱਲਾ, 1.25 ਲੱਖ ਬਚ ਸਕਦਾ। ਅਤੇ ਇਹ ਕਿਸਾਨਾਂ ਲਈ ਲਾਹੇਵੰਦ ਧੰਦਾ ਹੈ ਅਤੇ ਇੱਧਰ ਕਿਸਾਨਾਂ ਨੂੰ ਧਿਆਨ ਦੇਣਾ ਚਾਹੀਦਾ। ਜਿਹਦੇ ਕੋਲ 5 ਕਿੱਲੇ ਜ਼ਮੀਨ ਹੈ, 1 ਕਿੱਲੇ ਨਾਲ ਇਹ ਕਰਕੇ ਦੇਖਣਾ ਚਾਹੀਦਾ। ਇਸ 'ਤੇ ਤੁਹਾਨੂੰ ਐਸਪੀ ਕਨੈਕਸ਼ਨ, ਇਸ 'ਤੇ ਤੁਹਾਨੂੰ ਬਿਜਲੀ ਟਿਊਬਵੈੱਲ ਦਾ ਕਨੈਕਸ਼ਨ ਪ੍ਰਾਇਓਰਟੀ ਬੇਸ 'ਤੇ ਮਿਲਦਾ।